ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਏ ਜੀ ਪੰਜ, ਜਿਨ੍ਹਾਂ ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਮੱਝ ਆ, ਇੱਕ ਏ ਆਈ ਹੋਈ ਵੀ ਆ ਬਾਈ ਦੱਸਦਾ ਝੋਟੀ ਆ, ਤੇ ਬਾਕੀ ਤਿੰਨ ਬੱਚੇ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਛਿਹੱਤਰ ਪੰਜ ਅਠੱਤਰ ਛੱਤੀ ਜ਼ੀਰੋ ਇਕਵੰਜਾ।
ਪੱਤੀ ਕਿਹੜੀ ਪੈਂਦੀ ਬਈ ਆਪਾਂ ਨੂੰ?
ਪੱਤੀ ਪਿਰਥੀਮਲ ਪੰਜਾਬ ਨੈਸ਼ਨਲ ਬੈਂਕ ਕੋਲੇ ਘਰ ਆ ਜੀ।
ਠੀਕ ਹੈ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ।
ਹਾਂਜੀ, ਇਹ ਤੀਜੇ ਸੂਏ ਸੂਈ ਵੀ ਹੈ।
ਸੂਆ ਕਿੰਨਵਾਂ ਵੀਰੇ? ਸੂਈ ਵੀ ਆ, ਚੌਥੇ ਹਫ਼ਤੇ ਗੱਭਣ ਆ ਜੀ।
ਹਾਂ, ਚੌਥੇ ਹਫ਼ਤੇ ਗੱਭਣ।
ਕਿੰਨੇ ਸਮੇਂ ਦੀ?
ਇਹ ਸਵਾ ਚਾਰ ਮਹੀਨੇ ਹੋ ਗਏ ਪੂਰੇ।
ਠੀਕ ਹੈ ਵੀਰੇ, ਦੁੱਧ ਕਿੰਨਾ ਜੀ?
ਸੱਤ ਕਿੱਲੋ।
ਠੀਕ ਹੈ, ਮਿਲਦੀ ਕਿਵੇਂ ਵੀਰੇ?
ਕੱਟੀ ਨਾ ਕੱਟੀ ਮਗਰ ਇਹਦੇ।
ਬੱਚਾ ਜੀ ਮਗਰ।
ਹਾਂਜੀ,
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਜੀ। ਪੌਣੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ, ਸਵਾ ਚਾਰ ਦੀ, ਸਵਾ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ।
ਸਵਾ ਸਵਾ ਚਾਰ
ਨੈਟ ਸੱਤ ਕਿਲੋ ਦੁੱਧ ਆ ਜੀ। ਸਪੈਸ਼ਲ ਬੇਨਤੀ ਹੈ ਕਿ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ। ਮੋੜ ਲਿਆਈ ਵੀਰੇ, ਬਸ ਕੋਈ ਗੱਲ ਨਹੀਂ। ਥਣਾਂ ਦੀ ਡਨ ਆ ਜੀ ਜਮਾ।
ਜਮਾ ਓਕੇ ਰਿਪੋਰਟ ਆ।
ਸੱਜਰ ਨੇ ਵੀਰੇ ਕਿੰਨਾ ਕੁ ਦੁੱਧ ਪਾਇਆ ਜੀ ਇਹਨੇ?
ਇਹ ਚੌਦਾਂ ਪੰਦਰਾਂ ਲੀਟਰ ਦੁੱਧ ਸੀਗਾ।
ਠੀਕ ਹੈ ਜੀ, ਥੋੜਾ ਜਿਹਾ ਨਾ ਕੈਮਰੇ ਤੋਂ ਡਰਦਾ ਜੀ ਪਸ਼ੂ। ਇਹਦਾ ਬੱਚਾ ਕਿਹੜਾ ਬਾਈ ਇਹਨਾਂ ਚੋਂ?
ਆਹ ਕੱਟੀ ਜਮਾ ਨਿੱਕੀ।
ਕਾਲੇ ਰੰਗ ਦੀ ਜੀ।
ਹਾਂਜੀ,
ਠੀਕ ਹੈ ਜੀ, ਆਹ ਕਾਲੇ ਰੰਗ ਦੀ ਕੱਟੀ ਆ, ਇਹ ਮੱਝ ਦੀ ਆ, ਇਹ ਤੇ ਮਿਲਦੀ ਆ ਬਾਈ ਦੱਸਦਾ ਜੀ। ਤੇ ਸੱਤ ਕਿਲੋ ਨੈਟ ਦੁੱਧ ਆ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਕਿਉਂਕਿ ਬਾਈ ਦੇ ਪਸ਼ੂ ਸਾਈਡ ਤੇ ਰਹਿ ਜਾਂਦੇ ਆ, ਤਾਂ ਕਰਕੇ ਭੱਜਦੇ ਆ ਥੋੜੇ ਜਿਹੇ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਇਹਦੀ?
ਪਝੱਤਰ ਹਜ਼ਾਰ ਰੁਪਏ।
ਹੋ ਜੂ ਮਾਣ ਤਾਣ ਜੀ?
ਮਾਨਤਾਨ ਹੋ ਜੂ, ਬਾਹਲਾ ਨਹੀਂ ਹੋਣਾ, ਮਾਨਤਾਨ ਹੋ ਜੂ ਵਿੱਚੋਂ।
ਠੀਕ ਹੈ ਜੀ, ਪਝੱਤਰ ਹਜ਼ਾਰ ਰੁਪਿਆ ਡਿਮਾਂਡ ਹੈ ਜੀ। ਵਿੱਚੋਂ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਤੇ ਦੋ ਨੰਬਰ ਵੀਰੇ ਝੋਟੀ, ਇਹਦੀ ਕਿੰਨੀ ਕੁ ਉਮਰ ਆ ਜੀ?
ਇਹਦੀ ਉਮਰ ਢਾਈ ਪੌਣੇ ਤਿੰਨ ਸਾਲ ਹੋ ਗਏ।
ਠੀਕ ਆ ਵੀਰੇ, ਤੇ ਇਹ ਵੀ ਘਰ ਦੀ ਹੈ ਜੀ ਆਪਣੇ?
ਹਾਂਜੀ, ਇਹ ਘਰ ਦੀ।
ਠੀਕ ਆ, ਮਦਰ ਮਿਲਕ ਰਿਕਾਰਡ ਕੀ ਹੈ ਵੀਰੇ ਇਹਦਾ?
ਉਹਦਾ ਮਦਰ ਦਾ ਉਹਦੇ ਬਾਰੇ ਨਹੀਂ ਨੌਲੇਜ ਪਹਿਲਾਂ।
ਠੀਕ ਹੈ ਜੀ, ਪਹਿਲਾਂ ਦੀ ਸੀਗੀ। ਤੇ ਕਿੰਨਾ ਸਮਾਂ ਹੋ ਗਿਆ ਇਹ ਆਈ ਹੋਈ ਨੂੰ ਜੀ?
ਪੌਣੇ ਦੋ ਮਹੀਨੇ ਹੋ ਗਏ ਬਈ।
ਪੌਣੇ ਦੋ ਮਹੀਨੇ। ਹਜੇ ਚੈੱਕ 'ਚ ਤਾਂ ਫਿਰ ਆਉਂਦੀ ਨਹੀਂ ਵੀਰੇ ਹਨਾ, ਖਾਲੀ ਦੇਣੀ ਆ ਜੀ ਆਪਾਂ, ਬਾਕੀ ਚੈੱਕ ਕਰ ਸਕਦੇ ਹੋ।
ਨਹੀਂ, ਚੈੱਕ ਚ ਨਹੀਂ ਆਉਂਦੇ। ਚੈੱਕ ਕਰ, ਸੌ ਪਰਸੈਂਟ ਗੱਭਣੀ ਹੋ ਗਈ, ਇਹਨੂੰ ਟਾਈਮ ਬਹੁਤ ਹੋ ਗਿਆ, ਪੌਣੇ ਦੋ ਮਹੀਨੇ ਹੋ ਗਏ।
ਠੀਕ ਆ, ਦੇਣੀ ਆਪਾਂ ਖਾਲੀ ਮੰਨ ਕੇ ਆ ਜੀ।
ਹਾਂਜੀ ਹਾਂਜੀ ਹਾਂ,
ਠੀਕ ਹੈ ਵੀਰੇ, ਬਾਕੀ ਕੁਆਲਿਟੀ ਬਹੁਤ ਹੈ ਜੀ। ਕੁੰਡਾ ਸਿੰਗ ਆ, ਫੋੜ ਸ਼ੰਕ ਕੋਈ ਵੀ ਨਹੀਂ। ਝੋਲੀ ਕਰਮ ਵਾਲੀ ਦੀ ਬਹੁਤ ਖੂਬਸੂਰਤ ਆ। ਕੱਲਾ ਕੱਲਾ ਥਣ ਨਿਖੜਵਾ ਲੱਗਿਆ ਵਾ, ਆਪਾਂ ਫੇਰ ਚੈੱਕ ਕਰਾ ਦਿੰਨੇ ਆ ਜੀ। ਪੌਣੇ ਦੋ ਮਹੀਨਿਆਂ ਦੇ ਬਾਈ ਦੱਸਦਾ ਹੋ ਗਿਆ ਇਹ ਆਈ ਹੋਈ ਨੂੰ, ਪਰ ਆਪਾਂ ਖਾਲੀ ਮੰਨ ਕੇ ਦੇਣੀ। ਤੇ ਵੀਰੇ ਝੋਟੀ ਦੀ ਕੀ ਡਿਮਾਂਡ ਆ ਜੀ?
ਬਵੰਜਾ ਹਜ਼ਾਰ।
ਬਵੰਜਾ ਹਜ਼ਾਰ ਰੁਪਈਆ। ਠੀਕ ਆ, ਆਹ ਕੱਟੀ ਤਾਂ ਮੱਝ ਦੇ ਨਾਲ ਹੀ ਹੈ ਜੀ।
ਹਾਂਜੀ, ਮੱਝ ਇਹ ਬੂਰੀ ਆ।
ਤੇ ਜਿਹੜੀ ਵੀਰੇ ਬੂਰੀ ਕੱਟੀ, ਇਹਦੀ ਕਿੰਨੀ ਕੁ ਉਮਰ ਹੈ ਜੀ?
ਇਹ ਸਾਲ ਦੀ ਹੈ।
ਇੱਕ ਸਾਲ ਦੀ ਆ। ਠੀਕ ਹੈ ਵੀਰੇ, ਤੇ ਇਹਦੇ ਵੀ ਫੋੜ ਛਾਂਕ ਕੋਈ ਨਹੀਂ ਗਈ।
ਨਾ, ਕੋਈ ਫੋਟੋ ਨਹੀਂ।
ਠੀਕ ਹੈ, ਇਹ ਬੱਚੇ ਦੀ ਡਿਮਾਂਡ ਜੀ?
ਇਹਦਾ ਪੱਚੀ ਹਜ਼ਾਰ ਰੁਪਈਆ।
ਠੀਕ ਹੈ ਵੀਰੇ, ਤੇ ਐਂਡ ਤੇ ਜਿਹੜੀ ਨੀਲੀ ਰਾਵੀ ਹੈ ਵੀਰੇ, ਇਹਦੀ ਕਿੰਨੀ ਕੁ ਉਮਰ ਹੈ ਜੀ?
ਇਹ ਦੋ ਸਾਲ ਦੀ ਹੈ ਪੂਰੇ।
ਇਹ ਦੋ ਸਾਲ ਦੀ ਹੈ।
ਹਾਂਜੀ ਹਾਂਜੀ ਹਾਂ ਹਾਂ,
ਇਹ ਤਾਂ ਫਿਰ ਖੀਰੀ ਹੋਣੀ ਹੈ ਜੀ ਬਾਈ। ਠੀਕ ਹੈ ਵੀਰੇ, ਤੇ ਫੋਏ। ਬਾਕੀ ਤੁਹਾਨੂੰ ਝੋਲੀ ਦਿਖਾ ਦਿੰਨੇ ਆ ਜੀ, ਇਹਦੀ ਵੀ ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਕੈਮਰੇ ਤੋਂ ਡਰੂਗਾ ਜੀ ਪਸ਼ੂ। ਤੇ ਇਹਦੀ ਡਿਮਾਂਡ ਬੱਚੇ ਦੀ ਜੀ?
ਇਹ ਬੱਤੀ ਹਜ਼ਾਰ ਰੁਪਈਆ।
ਇਹਦਾ ਬੱਤੀ ਹਜ਼ਾਰ। ਜੇ ਕੋਈ ਸੱਜਣ ਬਾਈ ਇਕੱਠੀਆਂ ਲੈ ਜਾਊਗਾ ਤਾਂ ਹੋ ਜੂ ਜ਼ਿਆਦਾ ਮਾਨਤਨ?
ਹਾਂ, ਉਹ ਆਪਾਂ ਜ਼ਿਆਦਾ ਮਾਨਤਾਨ ਕਰਦੇ ਹਾਂ, ਕੋਈ ਚੱਕਰ ਨਹੀਂ।
ਠੀਕ ਆ ਜੀ, ਉਹਦੇ ਚੋਂ ਮਾਨਤਾਨ ਬਾਈ ਕਹਿੰਦਾ ਜ਼ਿਆਦਾ ਹੋ ਜਾਊਗਾ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।